19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਸਰਕਾਰ ਦੀ ਸਖਤੀ, 25 OTT platforms ਨੂੰ ਕੀਤਾ ਬੈਨ, ਦੇਖੋ ਪੂਰੀ ਲਿਸਟ। ਅਸ਼ਲੀਲ ਕੰਟੈਂਟ ਦਿਖਾਉਣ ਵਾਲੇ 25 ਚੈਨਲਸ ਨੂੰ ਕੇਂਦਰ ਸਰਕਾਰ ਨੇ ਬੈਨ ਕਰ ਦਿੱਤਾ ਹੈ। ਸਰਕਾਰ ਦਾ ਕਹਿਣਾ ਹੈ ਕਿ ਚੈਨਲ ਐਂਟਰਟੇਨਮੈਂਟ ਦੇ ਨਾਂ ਤੇ ਗਲਤ ਵੀਡੀਓਜ਼ ਦਿਖਾਉਂਦੇ ਨੇ। ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਇੰਟਰਨੈਟ ਸਰਵਿਸ ਪ੍ਰੋਵਾਈਡਰਸ ਨੂੰ ਇਹਨਾਂ OTT platforms ਤੇ ਵੈਬਸਾਈਟਸ ਨੂੰ ਬਲੌਕ ਕਰਨ ਦਾ ਨੋਟਿਸ ਦੇ ਦਿੱਤਾ ਹੈ। ਸਰਕਾਰ ਦੇ ਬੈਨ ਕਰਨ ਵਾਲੇ ਫੇਮਸ ਚੈਨਲ 'ਚ ਆਲਟ, ਉੱਲੂ ਵੀ ਸ਼ਾਮਿਲ ਨੇ। ਦੱਸ ਦਈਏ ਕਿ ਸਰਕਾਰ ਨੇ ਟੋਟਲ 26 ਵੈਬਸਾਈਟਸ ਤੇ 14 ਐਪਸ, ਜਿਨ੍ਹਾਂ 'ਚ 9 ਗੂਗਲ ਪਲੇ ਸਟੋਰ ਤੇ ਨੇ ਤੇ 5 ਐਪਲ ਐਪ ਸਟੋਰ ਤੇ ਨੇ, ਸ਼ਾਮਿਲ ਨੇ। ਇਹਨਾਂ ਚੈਨਲ ਨੂੰ ਜਲਦ ਹੀ ਬਲੌਕ ਕਰਨ ਲਈ ਵੱਡੇ ਆਦੇਸ਼ ਦੇ ਦਿੱਤੇ ਨੇ। ਹੁਣ ਤੁਹਾਨੂੰ ਚੈਨਲ ਦੇ ਨਾਂ ਦੱਸਦੇ ਹਾਂ ਜਿਸ ਤੇ ਸਰਕਾਰ ਨੇ ਰੋਕ ਲਗਾਈ ਹੈ। ਇਹ OTT platforms ਨੇ ਜਿਨ੍ਹਾਂ ਤੇ ਰੋਕ ਲੱਗੀ ਹੈ: Ullu, Big Shot app, ALTT, Desiflix, Navrasa Lite, Gulab app, Kangan app, Bull app, Jalwa app, Wow Entertainment, Look Entertainment, Hit Prime, Fanio, Show X, Soul Talkies, Adda TV, Hot X VIP, Halchal app, Mood X, Neon X VIP, Mojflix, Triflix. ਤਾਂ ਦੇਖਿਆ ਤੁਸੀਂ, ਇਹ ਸਾਰੀਆਂ ਉਹ ਐਪਸ ਨੇ ਜਿਨ੍ਹਾਂ ਨੂੰ ਬੈਨ ਕੀਤਾ ਗਿਆ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਸ ਕਾਨੂੰਨ ਤਹਿਤ ਇਹਨਾਂ ਐਪਸ ਨੂੰ ਬੈਨ ਕੀਤਾ ਗਿਆ ਹੈ। IT act 2000 ਧਾਰਾ 67, ਇੰਟਰਨੈਟ ਤੇ ਅਸ਼ਲੀਲ ਕੰਟੈਂਟ ਦਿਖਾਉਣਾ ਜਾਂ ਫੈਲਾਉਣਾ ਕਾਨੂੰਨੀ ਅਪਰਾਧ ਹੈ। IT act 2000 ਧਾਰਾ 67 ਏ, ਇੰਟਰਨੈਟ ਤੇ ਸੈਕਸ਼ੂਅਲ ਐਕਟੀਵਿਟੀ ਦੇ ਨਾਲ ਜੁੜਿਆ ਵੀਡੀਓ ਜਾਂ ਕੰਟੈਂਟ ਪੋਸਟ ਕਰਨਾ ਗੈਰ ਕਾਨੂੰਨੀ ਹੈ। ਮਹਿਲਾਵਾਂ ਦੇ ਅਸ਼ਲੀਲ ਐਕਟ 1986 ਧਾਰਾ 4, ਕਿਸੇ ਵੀ ਤਰ੍ਹਾਂ ਮਹਿਲਾਵਾਂ ਨੂੰ ਗਲਤ ਜਾਂ ਅਪਮਾਨਜਨਕ ਦਿਖਾਉਣਾ ਕਾਨੂੰਨੀ ਅਪਰਾਧ ਹੈ। ਤਾਂ ਇਹਨਾਂ ਧਾਰਾਵਾਂ ਦੇ ਤਹਿਤ ਇਹ ਸਾਰੀਆਂ ਐਪਸ ਨੂੰ ਬੈਨ ਕੀਤਾ ਗਿਆ ਹੈ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਵੀ ਮਾਰਚ 2024 ਚ Ministry of Information and Broadcasting ਨੇ ਗਲਤ ਕੰਟੈਂਟ ਦਿਖਾ ਰਹੇ 18 OTT platforms ਦੀਆਂ 19 ਵੈਬਸਾਈਟਸ, 10 ਐਪਸ ਤੇ ਰੋਕ ਲਗਾਈ ਸੀ। ਤੇ ਹੁਣ 2025 ਚ ਵੀ ਐਂਟਰਟੇਨਮੈਂਟ ਦੇ ਨਾਂ ਤੇ ਲੋਕਾਂ ਨੂੰ ਗਲਤ ਚੀਜ਼ਾਂ ਦਿਖਾਉਣ ਵਾਲੀਆਂ ਐਪਸ ਤੇ ਚੈਨਲਾਂ ਖਿਲਾਫ ਵੱਡਾ ਐਕਸ਼ਨ ਕੇਂਦਰ ਸਰਕਾਰ ਵੱਲੋਂ ਲਿਆ ਗਿਆ ਹੈ। ਤੇ ਬਾਕੀ ਸਰਕਾਰ ਦੇ ਇਸ ਫੈਸਲੇ ਤੁਹਾਡੇ ਆਪਣੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।